ਇਹਨੂੰ ਤਾਂ ਔਨ ਕਰ ਲਾ, ਰਿਸੀਵਰ ਤਾਂ ਔਨ ਹੈ। ਆਹੋ, ਤੇ ਤੇਰੀ ਫੋਟੋ। ਰੈਡੀ ਹੋ ਜੀ? ਹਾਂਜੀ ਸਰ।
ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਮੁੜ ਸੁਰਜੀਤ ਜਿਹੜਾ ਹੈ, ਉਹਦੇ ਵੱਲੋਂ ਮਾਨਯੋਗ ਗਵਰਨਰ ਪੰਜਾਬ ਨੂੰ ਹੜ੍ਹਾਂ ਦੀ ਸਥਿਤੀ ਬਾਰੇ ਮਿਲ ਕੇ ਆਏ ਹਾਂ। ਭਾਵੇਂ ਸਾਰੇ ਪੰਜਾਬ ਵਿੱਚ ਹੀ ਹੜ੍ਹਾਂ ਦੀ ਤਬਾਹੀ ਹੋਈ ਆ, ਬਹੁਤ ਨੁਕਸਾਨ ਹੋਇਆ, ਉਹਦੀ ਭਰਪਾਈ ਦੀ ਜ਼ਰੂਰਤ ਆ, ਪਰ ਮਾਲਵੇ ਖੇਤਰ ਦੇ ਵਿੱਚ ਘੱਗਰ ਦਰਿਆ ਦੀ ਜਿਹੜੀ ਬੜੇ ਲੰਮੇ ਸਮੇਂ ਤੋਂ ਮੁਸੀਬਤ ਚੱਲ ਰਹੀ ਆ, ਮਾਰ ਝੱਲ ਰਹੇ ਨੇ ਲੋਕ, ਉਹ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਵਿਸ਼ੇਸ਼ ਤੌਰ 'ਤੇ ਅਸੀਂ ਨੋਟਿਸ 'ਚ ਲਿਆਂਦਾ ਕਿ ਇਸ ਘੱਗਰ ਦਰਿਆ ਨੂੰ ਚੈਨਲਾਈਜ਼ ਕਰਨ ਦਾ ਅਸੀਂ ਇੱਕ ਪ੍ਰੋਜੈਕਟ ਬਣਾਇਆ ਸੀ। ਤਿੰਨ ਫੇਜ਼ ਦੇ ਵਿੱਚ ਉਹ ਪ੍ਰੋਜੈਕਟ ਜਿਹੜਾ ਬਣਨਾ ਸੀ 700 ਕਰੋੜ ਦਾ। 136 ਕਰੋੜ ਦੇ ਵਿੱਚ ਪਹਿਲਾ ਫੇਜ਼ ਉਹਦਾ ਮੁਕੰਮਲ ਹੋ ਗਿਆ ਸੀ, ਮਕੋਟ ਸਾਹਿਬ ਤੋਂ ਲੈ ਕੇ ਆਪਣਾ ਖਨੌਰੀ ਤੋਂ ਲੈ ਕੇ ਮਕੋਟ ਸਾਹਿਬ ਤੱਕ। ਪਰ ਦੂਜਾ ਫੇਜ਼ ਜਦੋਂ ਸ਼ੁਰੂ ਹੋਣ ਲੱਗਿਆ ਤਾਂ CWC ਦੇ ਵਿੱਚ ਹਰਿਆਣਾ ਗੌਰਮੈਂਟ ਨੇ ਅਰਜ਼ੀ ਪਾਤੀ ਅਤੇ ਰੋਕ ਲਾਤੀ। ਉਹ ਅਜੇ ਤੱਕ ਰੋਕ ਲੱਗੀ ਹੋਈ ਆ। ਅਸੀਂ ਕਹਿੰਦੇ ਹਾਂ ਵੀ ਜੇ ਉਹ ਰੋਕ ਹਟਾਈ ਜਾਵੇ, ਹਰਿਆਣੇ ਅਤੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਦੋਨਾਂ ਨੂੰ ਬੁਲਾ ਕੇ ਇਕੱਠੀ ਮੀਟਿੰਗ ਕਰਾ ਕੇ, ਹਰਿਆਣੇ ਦਾ ਵੀ ਨੁਕਸਾਨ ਹੁੰਦਾ। ਉਸ ਟਾਈਮ ਉਸ ਸਮੇਂ ਦੇ ਮੁੱਖ ਮੰਤਰੀ ਨੇ ਪਤਾ ਨਹੀਂ ਕਿਸੇ ਦੇ ਚੱਕੇ ਚਕਾਏ ਕਿਸ ਕਾਰਨ ਉਹ ਰੋਕ ਲਗਵਾਤੀ, ਨਹੀਂ ਤਾਂ ਹਰਿਆਣੇ ਦਾ ਵੀ ਨੁਕਸਾਨ ਆ ਇਹਦੇ 'ਚ। ਸੋ ਪੰਜਾਬ ਦਾ ਵੀ ਬਹੁਤ ਵੱਡਾ ਨੁਕਸਾਨ ਆ। ਉਹ CWC ਵਿੱਚ ਜਿਹੜੀ ਅਰਜ਼ੀ ਪਈ ਆ, ਰੋਕ ਲੱਗੀ ਹੋਈ ਆ, ਉਹ ਦੂਰ ਕਰਾਉਣ ਦੀ ਲੋੜ ਆ ਤਾਂ ਕਿ ਘੱਗਰ ਦੇ ਸਾਰੇ ਵਿੰਗ ਨਿਕਲ ਜਾਣ, ਘੱਗਰ ਚੈਨਲਾਈਜ਼ ਹੋ ਜੇ। GT road ਅੰਬਾਲੇ ਤੋਂ ਲੈ ਕੇ ਚਾਂਦਪੁਰ ਤੱਕ ਘੱਗਰ ਪੱਧਰਾ ਹੋ ਸਕਦਾ ਬਿਲਕੁਲ, ਉਹਦੇ ਬੰਨ੍ਹ ਮਜ਼ਬੂਤ ਹੋ ਸਕਦੇ ਆ, ਚੌੜਾ ਹੋ ਸਕਦਾ। ਉਸ ਪ੍ਰੋਜੈਕਟ ਦੇ ਮੁਤਾਬਕ ਕੋਈ ਖੇਤ ਵੀ ਨੁਕਸਾਨ ਨਹੀਂ ਹੋਏਗਾ ਜੇ ਉਹ ਪ੍ਰੋਜੈਕਟ ਮੁਕੰਮਲ ਹੋਵੇ। ਉਹਦੇ ਲਈ ਅਸੀਂ ਮਾਨਯੋਗ ਗਵਰਨਰ ਸਾਹਿਬ ਨੂੰ ਕਿਹਾ ਵੀ ਤੁਸੀਂ ਇੰਟਰਵੀਨ ਕਰੋ। ਦੂਜਾ, ਘੱਗਰ 'ਤੇ ਦੋ ਅਸਲ 'ਚ ਐਸੇ ਸਾਈਫਨ ਬਣੇ ਨੇ ਜਿਹੜੇ ਬਿਲਕੁਲ ਹੀ ਠੀਕ ਨਹੀਂ। ਇੱਕ ਤਾਂ ਗੁੱਲਾ ਚੀਕਾ ਦੇ ਲਵੇ ਹਾਂਸੀ ਬਟਾਣਾ ਨਹਿਰ ਘੱਗਰ ਦੇ ਉੱਤੋਂ ਦੀ ਲੰਘਾਤੀ ਅਤੇ ਖਨੌਰੀ ਦੇ ਲਵੇ ਭਾਖੜਾ ਡੈਮ ਘੱਗਰ ਦੇ ਉੱਤੋਂ ਦੀ ਲੰਘਾਤੀ, ਜਦੋਂ ਕਿ ਟੈਕਨੀਕਲੀ ਨਹਿਰਾਂ ਜਿਹੜੀਆਂ ਨੇ ਦਰਿਆਵਾਂ ਦੇ ਹੇਠਾਂ ਦੀ ਲੰਘਦੀਆਂ ਨੇ ਤਾਂ ਵਧੀਆ ਰਹਿੰਦਾ, ਪਾਣੀ ਦਾ ਵਹਾਅ ਜਿਹੜਾ ਰੁਕਦਾ ਨਹੀਂ। ਹੁਣ ਬੈੱਡ ਨੀਵਾਂ ਹੈ ਹਾਂਸੀ ਬਟਾਣਾ ਦਾ, ਉਹ ਰੋਕ ਲੱਗ ਜਾਂਦੀ ਆ, ਬਹੁਤ ਵੱਡਾ ਨੁਕਸਾਨ ਹੁੰਦਾ। ਇਸੇ ਤਰ੍ਹਾਂ ਸ਼ਤਰਾਣੇ ਹਲਕੇ ਦੇ ਵਿੱਚ ਖਨੌਰੀ ਲਵੇ ਬੈੱਡ ਨੀਵਾਂ ਹੋਣ ਕਰਕੇ ਭਾਖੜਾ ਡੈਮ ਦਾ ਉਹ ਨੁਕਸਾਨ ਹੁੰਦਾ। ਸੋ ਦੋਨੇ ਡਿਜ਼ਾਈਨ ਜਿਹੜੇ ਗਲਤ ਨੇ, ਇੱਕ ਤਾਂ ਅਸੀਂ ਉਹ ਕਿਹਾ ਅਤੇ ਦੂਜਾ ਚੈਨਲਾਈਜ਼ ਕਰਨ ਦੀ ਗੱਲ ਕਹੀ ਆ। ਇੱਕ ਵੱਡੀ ਗੱਲ ਜਿਹੜੀ ਹੈ ਵੀ ਪੰਜਾਬ ਦੇ ਵਿੱਚ ਮੋਹਾਲੀ ਤੋਂ ਲੈ ਕੇ ਪਠਾਨਕੋਟ ਤੱਕ 29 ਚੈੱਕ ਡੈਮ ਬਣੇ ਹੋਏ ਨੇ। 29 ਦੇ 29 ਚੈੱਕ ਡੈਮ 1-2 ਸਾਲਾਂ ਵਿੱਚ ਬਣਨ ਤੋਂ ਬਾਅਦ ਸਿਲਟ ਨਾਲ ਭਰ ਗਏ, ਅੱਜ ਤੱਕ ਉਹ ਡੀਸਿਲਟ ਨਹੀਂ ਕੀਤੇ। Environment department government of India ਦਾ ਉਹ ਰੋਕ ਲਾ ਕੇ ਬੈਠਾ, ਕਿਸੇ ਵੀ ਯਤਨ ਨਹੀਂ ਕਿਸੇ ਨੇ ਕੀਤਾ। ਮਾਨਯੋਗ ਗਵਰਨਰ ਸਾਹਿਬ ਨੂੰ ਅਸੀਂ ਕਿਹਾ ਕਿ ਤੁਸੀਂ ਐਨਵਾਇਰਮੈਂਟ ਮਿਨਿਸਟਰੀ ਨਾਲ ਕੇਸ ਟੇਕ ਅਪ ਕਰੋ, ਖੁੱਲ੍ਹ ਦਵਾਓ, ਮਤਲਬ ਡੀਸਿਲਟਿੰਗ ਕਰਨ ਦੀ, ਤਾਂ ਕਿ ਜੇ ਉਹ ਚੈੱਕ ਡੈਮ ਪੂਰੀ ਤਰ੍ਹਾਂ ਕੰਮ ਕਰਨ ਲੱਗ ਜਾਣ, ਕਾਫੀ ਹੱਦ ਤੱਕ ਜਿਹੜਾ ਨਦੀਆਂ ਨਾਲਿਆਂ ਦਾ ਪਾਣੀ ਦਰਿਆਵਾਂ 'ਚ ਪੈਂਦਾ ਉਹ ਰੋਕਿਆ ਜਾ ਸਕਦਾ, ਫਿਰ ਸਿੰਚਾਈ ਲਈ ਵਰਤਿਆ ਜਾ ਸਕਦਾ। ਇਹ ਗੱਲ ਵੀ ਅਸੀਂ ਉਹਨਾਂ ਦੇ ਧਿਆਨ 'ਚ ਲਿਆਂਦੀ ਆ। ਤੀਜੀ ਗੱਲ ਇੱਕ ਅਹਿਮ ਆ ਮਾਲਵੇ ਖੇਤਰ ਦੀ ਖਾਸ ਤੌਰ 'ਤੇ, ਕਿਉਂਕਿ ਮਾਝੇ ਦੇ ਵਿੱਚ ਤਾਂ ਪਾਣੀ ਬਹੁਤ ਵੱਡਾ ਨੁਕਸਾਨ ਫਸਲ ਦਾ, ਤਬਾਹੀ ਮਚਾਤੀ ਰਾਵੀ ਬਿਆਸ ਨੇ, ਅਤੇ ਸਾਡੇ ਇਸ ਖੇਤਰ ਦੇ ਵਿੱਚ ਹੜ੍ਹਾਂ ਦੇ ਨਾਲ ਨਾਲ ਜਿਹੜੇ ਪੌਦਾ ਬੌਣਾ ਹੋ ਗਿਆ, ਪੈਡੀ ਦਾ ਪੌਦਾ ਬਹੁਤ ਖੇਤਾਂ ਦੇ ਵਿੱਚ ਬੌਣਾ ਹੋ ਗਿਆ, ਛੋਟਾ ਰਹਿ ਗਿਆ, ਉਹਦੇ 'ਚ ਛੱਟਾ ਨਹੀਂ ਨਿਕਲ ਰਿਹਾ ਔਰ ਉਹ ਹੜ੍ਹਾਂ ਨਾਲੋਂ ਵੀ ਵੱਧ ਤਬਾਹੀ ਹੈ ਇਸ ਖੇਤਰ ਦੇ ਵਿੱਚ। ਖਾਸ ਤੌਰ 'ਤੇ ਸਾਡੇ ਲਹਿਰਾ, ਸਨੌਰ, ਘਨੌਰ ਆਹ ਹਲਕਿਆਂ ਵਿੱਚ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ, ਸ਼ੁਤਰਾਣਾ, ਅਤੇ ਇਹਨਾਂ ਹਲਕਿਆਂ ਦੇ ਵਿੱਚ ਜਿਹੜੀ ਹੈ ਸਪੈਸ਼ਲ ਗਰਦੌਰੀ ਕੀਤੀ ਜਾਵੇ, ਸਪੈਸ਼ਲ ਗਰਦੌਰੀ ਕਰਕੇ ਕੰਪਨਸੇਟ ਕੀਤਾ ਜਾਵੇ ਲੋਕਾਂ ਨੂੰ, ਕਿਉਂਕਿ ਇਹਨੂੰ ਵੀ ਕੁਦਰਤੀ ਮਾਰ ਦੇ ਵਿੱਚ ਲਿਆ ਜਾਵੇ। ਇਹ ਧਿਆਨ 'ਚ ਨਹੀਂ ਆ ਰਿਹਾ, ਸਰਕਾਰ ਦੇ ਕਿਸੇ ਅਫਸਰ ਨੇ ਕੋਸ਼ਿਸ਼ ਨਹੀਂ ਕੀਤੀ ਵੀ ਇਹਦੀ ਗਰਦੌਰੀ ਕੀਤੀ ਜਾਵੇ। ਅਸੀਂ ਆਪਦੇ ਤੌਰ 'ਤੇ ਕੋਸ਼ਿਸ਼ ਕਰਕੇ ਕਈ ਥਾਵਾਂ 'ਤੇ ਅਫਸਰਾਂ ਨੂੰ ਲਾਇਆ, ਪਰ ਸਰਕਾਰ ਵੱਲੋਂ ਅਜੇ ਤੱਕ ਸਪੈਸ਼ਲ ਗਰਦੌਰੀ ਕਰਕੇ ਇਸ ਬਿਮਾਰੀ ਦੀ ਰੋਕ ਤੋਂ ਰੋਕਣ ਲਈ, ਮਤਲਬ ਨੁਕਸਾਨ ਤੋਂ ਬਚਾਉਣ ਲਈ ਕੋਈ ਕੰਪਨਸੇਸ਼ਨ ਦੇਣ ਦਾ ਉਪਰਾਲਾ ਨਹੀਂ ਹੁਣ ਤੱਕ ਹੋਇਆ। ਉਹ ਵੀ ਇਹਨਾਂ ਨੂੰ ਕਿਹਾ ਵੀ ਸਪੈਸ਼ਲੀ ਸਰਕਾਰ ਦੇ ਧਿਆਨ 'ਚ ਲਿਆਂਦਾ ਜਾਵੇ। ਇਹ ਜਿਹੜੇ ਤਿੰਨ ਮੇਨ ਇਸ਼ੂ ਸੀ, ਇਹਨਾਂ ਨੂੰ ਮਤਲਬ ਅਸੀਂ ਗਵਰਨਰ ਸਾਹਿਬ ਨੂੰ ਕਿਹਾ ਵੀ ਤੁਸੀਂ ਹਰਿਆਣੇ ਦੇ ਮੁੱਖ ਮੰਤਰੀ ਸਾਹਿਬ ਨੂੰ ਅਤੇ ਖਾਸ ਤੌਰ 'ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ, ਦੋਨਾਂ ਨੂੰ ਮਿਲ ਕੇ ਘੱਗਰ ਦੇ ਜਿਹੜੇ ਮਸਲੇ ਨੇ ਅਤੇ ਚੈੱਕ ਡੈਮ ਦਾ ਜਿਹੜਾ ਮਸਲਾ, ਉਹਦੇ 'ਚ ਇੰਟਰਵੀਨ ਕਰੋ। ਅਤੇ ਬਾਕੀ ਤਾਂ ਜਿਹੜਾ ਮੁਆਵਜ਼ਾ ਦੇਣ ਵਾਲੀ ਗੱਲ ਆ, ਆਪਣਾ ਡਿਜ਼ਾਸਟਰ ਫੰਡ ਜਿਹੜਾ ਉਹਦਾ ਰੌਲਾ ਪੈ ਰਿਹਾ 12 ਲੱਖ ਰੁਪਏ ਦਾ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਅੱਜ ਤੁਹਾਡੇ ਰਾਹੀਂ ਪੰਜਾਬ ਦੀਆਂ ਸਾਰੀਆਂ ਰਾਜਸੀ ਧਿਰਾਂ ਨੂੰ ਕਿ ਹੁਣ ਇੱਕ ਦੂਜੇ 'ਤੇ ਚਿੱਕੜ ਉਛਾਲਣ ਦੀ ਥਾਂ, ਇੱਕ ਦੂਜੇ ਨੂੰ ਦੂਸ਼ਣਬਾਜ਼ੀ ਕਰਨ ਦੀ ਥਾਂ, ਮਤਲਬ ਹੁਣ ਪੰਜਾਬ ਅਤੇ ਪੰਜਾਬੀਅਤ ਦੀ ਭਾਵਨਾ ਨੂੰ ਦੇਖਦੇ ਹੋਏ ਇਸ ਬਿਪਤਾ ਦੇ ਸਮੇਂ ਜਿਹੜੀਆਂ ਸੰਸਥਾਵਾਂ, ਸਮਾਜ ਸੇਵੀ ਸੰਸਥਾਵਾਂ ਨਿਸ਼ਕਾਮ ਕੰਮ ਕਰ ਰਹੀਆਂ ਨੇ, ਉਹਨਾਂ ਤੋਂ ਰਾਜਸੀ ਪਾਰਟੀਆਂ ਨੂੰ ਸਿੱਖਣ ਦੀ ਲੋੜ ਆ, ਰਾਜਸੀ ਨੇਤਾਵਾਂ ਨੂੰ ਸਿੱਖਣ ਦੀ ਲੋੜ ਆ। ਰਾਜਸੀ ਰੋਟੀਆਂ ਸੇਕਣ ਦੀ ਥਾਂ, ਇੱਕ ਦੂਜੇ 'ਤੇ ਦੋਸ਼ ਲਾਉਣ ਦੀ ਥਾਂ, ਅੱਜ ਇੱਕ ਸਾਂਝੀ ਆਵਾਜ਼ ਬਣਾ ਕੇ ਪੰਜਾਬ ਦੀ, ਮਤਲਬ ਕੇਂਦਰ ਦੇ ਕੋਲ ਪੰਜਾਬ ਦਾ ਪੱਖ ਰੱਖਣ ਦੀ ਲੋੜ ਆ। ਅਸੀਂ ਬਹੁਤ ਵੱਡਾ ਮੌਕਾ ਗਵਾ ਚੁੱਕੇ, ਪ੍ਰਧਾਨ ਮੰਤਰੀ ਜੀ ਦੀ ਫੇਰੀ ਦਾ ਲਾਭ ਨਾ ਲੈ ਸਕੇ, ਘਰ 'ਚ ਹੀ ਗੰਗਾ 'ਚ ਇਸ਼ਨਾਨ ਨਹੀਂ ਕਰ ਸਕੇ, ਹੁਣ ਹਵਾ 'ਚ ਤੀਰ ਮਾਰਦੇ ਫਿਰਦੇ ਆ। ਫਿਰ ਅਸੀਂ ਵਾਰ-ਵਾਰ ਕਹਿਣਾ ਚਾਹੁੰਦੇ ਹਾਂ ਕਿ ਸਾਰੀਆਂ ਰਾਜਸੀ ਪਾਰਟੀਆਂ ਨੂੰ ਇੱਕ ਸਾਂਝਾ ਮੰਚ ਬਣਾ ਕੇ ਮੁੱਖ ਮੰਤਰੀ ਪੰਜਾਬ ਨੂੰ ਪਹਿਲ ਕਰਨੀ ਚਾਹੀਦੀ ਆ। ਮੁੱਖ ਮੰਤਰੀ ਪੰਜਾਬ ਨੂੰ ਡੈਲੀਗੇਸ਼ਨ ਸਾਰੀਆਂ ਪਾਰਟੀਆਂ ਦਾ ਲੈ ਕੇ ਦਿੱਲੀ ਜਾਣਾ ਚਾਹੀਦਾ, ਦਿੱਲੀ ਜਾ ਕੇ ਬੈਠਣਾ ਚਾਹੀਦਾ। ਇੱਥੇ ਸੜਕਾਂ 'ਤੇ ਬੈਠ ਕੇ ਬਿਆਨਬਾਜ਼ੀ ਕਰਕੇ ਇੱਕ ਦੂਜੇ ਨੂੰ ਚੰਗਾ ਮਾੜਾ ਕਹਿ ਕੇ ਪੰਜਾਬ ਨੂੰ ਕੁਛ ਨਹੀਂ ਮਿਲਣਾ। ਪੰਜਾਬ ਨੂੰ ਜੇ ਕੁਛ ਲੈ ਕੇ ਦੇਣਾ ਤਾਂ ਮੁੱਖ ਮੰਤਰੀ ਸਾਹਿਬ ਆਲ ਪਾਰਟੀ ਮੀਟਿੰਗ ਸੱਦਣ, ਸਾਂਝਾ ਡੈਲੀਗੇਸ਼ਨ ਦਿੱਲੀ ਲੈ ਕੇ ਜਾਣ ਔਰ ਪੰਜਾਬ ਦੇ ਇਸ ਦਰਦ ਨੂੰ, ਇਸ ਪੀੜਾ ਨੂੰ ਕੇਂਦਰ ਦੇ ਸਾਹਮਣੇ ਰੱਖਣ। ਸਰਹੱਦਾਂ 'ਤੇ ਵੀ ਮਾਰ ਪੰਜਾਬ ਝੱਲ ਰਿਹਾ ਅਤੇ ਪਹਾੜਾਂ ਦੇ ਵਿੱਚ ਜੰਮੂ, ਹਿਮਾਚਲ, ਉੱਤਰਾਖੰਡ, ਹਰਿਆਣਾ ਜਿਹੜੀਆਂ ਫੈਕਟਰੀਆਂ ਲੱਗੀਆਂ, ਉਹਨਾਂ ਫੈਕਟਰੀਆਂ ਦੇ ਵਿੱਚ ਕੈਮੀਕਲ ਜਿਹੜਾ ਘੁਲਿਆ ਹੋਇਆ ਉਹ ਸਾਡੇ ਖੇਤਾਂ 'ਚ ਆ ਗਿਆ, ਉਹਨੇ ਫਸਲਾਂ ਜ਼ਿਆਦਾ ਤਬਾਹ ਕਰਤੀਆਂ। ਇਹ ਮਤਲਬ ਇਹੀਆਂ ਜਿਹੀਆਂ ਗੱਲਾਂ ਜਿਹੜੀਆਂ ਨੇ, ਜੇ ਕੇਂਦਰ ਦੇ ਸਾਹਮਣੇ ਸਾਂਝੇ ਤੌਰ 'ਤੇ ਅਸੀਂ ਰੱਖਾਂਗੇ ਤਾਂ ਇਹਦਾ ਕੋਈ ਹੱਲ ਹੋਏਗਾ। ਇਸ ਤਰ੍ਹਾਂ ਡਿਜ਼ਾਸਟਰ ਫੰਡਸ ਜਿਹੜੇ ਨੇ ਉਹਨਾਂ ਨੂੰ ਵਰਤਣ ਦੇ ਵਿੱਚ ਜਿਹੜੇ ਨਿਯਮ ਨੇ, ਜੇ ਉਹਨਾਂ 'ਚ ਢਿੱਲ ਕਰਾਉਣੀ ਆ, ਜੇ ਇਹਨਾਂ ਦੇ ਅਫਸਰ ਉਹਨੂੰ ਲੋਨ ਦੱਸਣਗੇ ਤਾਂ ਮਤਲਬ ਕਿਵੇਂ ਕੇਂਦਰ ਕਿਵੇਂ ਮਦਦ ਕਰੇਗਾ? ਮਤਲਬ ਬੜੇ ਹੈਰਾਨੀ ਦੀ ਗੱਲ ਆ, ਬੜੇ ਦੁੱਖ ਦੀ ਗੱਲ ਆ ਕਿ ਪੰਜਾਬ ਦੇ ਇੱਕ ਸੀਨੀਅਰ ਅਧਿਕਾਰੀ ਨੇ, ਫਾਈਨਾਂਸ ਡਿਪਾਰਟਮੈਂਟ ਦੇ ਨੇ, ਇਹਨੂੰ ਕੇਵਲ ਲੋਨ ਕਹਿ ਕੇ ਪੱਲਾ ਛੁਡਾ ਲਿਆ, ਜਦੋਂ ਕਿ ਇਹ ਫੰਡ ਜਿਹੜੇ ਵਰਤੇ ਜਾ ਸਕਦੇ ਆ ਔਖੇ ਸਮੇਂ, ਮੁਸੀਬਤ ਦੇ ਸਮੇਂ, ਪਰ ਇੱਕ ਨਿਯਮ ਨੇ, ਉਹ ਨਿਯਮਾਂ ਦੀ ਪਾਲਣਾ ਕਰਨੀ ਪਊ। ਪੰਜਾਬ ਸਰਕਾਰ ਨਿਯਮਾਂ ਦੀ ਪਾਲਣਾ ਨਹੀਂ ਕਰ ਰਹੀ, ਫੰਡ ਵਰਤਣੋਂ ਰਹਿ ਗਏ ਅਤੇ ਹੁਣ ਇੱਕ ਦੂਜੇ 'ਤੇ ਦੋਸ਼ ਲਾ ਰਹੇ ਨੇ। ਉਹਦੀ ਸਫਾਈ ਵੀ ਪੰਜਾਬ ਸਰਕਾਰ ਨੂੰ, ਪੰਜਾਬ ਦੇ ਲੋਕਾਂ ਨੂੰ ਦੇਣੀ ਚਾਹੀਦੀ ਹੈ ਅਤੇ ਸਾਂਝਾ ਕੇਸ ਕੇਂਦਰ ਦੇ ਕੋਲ ਰੱਖਣ ਲਈ ਡੈਲੀਗੇਸ਼ਨ ਲੈ ਕੇ ਜਾਣਾ ਚਾਹੀਦਾ।
ਤੁਸੀਂ ਕਿਹਾ ਪ੍ਰਧਾਨ ਮੰਤਰੀ ਦੀ ਫੇਰੀ ਦਾ ਫਾਇਦਾ ਨਹੀਂ ਲਿਆ ਸਕਿਆ, ਕਿਹਨੇ ਫਾਇਦਾ ਨਹੀਂ ਲਿਆ ਔਰ ਕਿਵੇਂ ਫਾਇਦਾ ਨਹੀਂ ਲਿਆ?
ਦੇਖੋ, ਮੈਂ ਸਮਝਦਾ ਕਿ ਪ੍ਰਧਾਨ ਮੰਤਰੀ ਜੀ ਦੀ ਫੇਰੀ ਦਾ ਫਾਇਦਾ ਤਾਂ ਪਹਿਲਾਂ ਤਾਂ ਪੰਜਾਬ ਸਰਕਾਰ ਨੇ ਕੋਈ ਸੀਨੀਅਰ ਵਜ਼ੀਰ ਨਾ ਤਾਂ ਫਾਈਨਾਂਸ ਮੰਤਰੀ ਉੱਥੇ ਗਏ। ਜੇ ਮੁੱਖ ਮੰਤਰੀ ਸਾਹਿਬ ਬਿਮਾਰ ਸੀ ਤਾਂ ਫਾਈਨਾਂਸ ਮੰਤਰੀ ਤਾਂ ਜਾਂਦੇ, ਅਤੇ ਜਾਂ ਡਰੇਨੇਜ ਮਹਿਕਮੇ ਜਿਹੜਾ ਜਲ ਸਰੋਤ ਮੰਤਰੀ ਆ, ਜਿਨ੍ਹਾਂ ਦੇ ਮਹਿਕਮੇ ਸੀ ਉਹ ਸੰਬੰਧਿਤ ਮੰਤਰੀ ਸੀ, ਦੋਏ ਨਹੀਂ ਗਏ। ਅਤੇ ਠੀਕ ਆ, ਦੂਜੇ ਸਤਿਕਾਰਯੋਗ ਮੰਤਰੀ ਨੇ, ਪਰ ਜਿਹੜੇ ਬੰਦਿਆਂ ਨੂੰ ਪਤਾ ਹੁੰਦਾ ਉਹ ਕੇਸ ਰੱਖਣ। ਇਸੇ ਕਰਕੇ ਉਲਝਣ 'ਚ ਪੈ ਗਏ, ਅਧਿਕਾਰੀ ਕੋਈ ਪੱਖ ਰੱਖ ਰਹੇ ਸੀ ਅਤੇ ਮਿਨਿਸਟਰ ਹੋਰ ਪੱਖ ਰੱਖ ਰਹੇ ਸੀ, ਮਤਲਬ ਕਨਫਿਊਜ਼ਨ ਖੜ੍ਹਾ ਕਰਤਾ। ਦੂਜੀ ਗੱਲ ਮੈਂ ਕਹਿੰਦਾ ਵੀ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਦੀ ਲੀਡਰਸ਼ਿਪ ਨੂੰ ਵੀ ਪੰਜਾਬ ਦੀ ਵਕਾਲਤ ਕਰਨੀ ਚਾਹੀਦੀ ਆ, ਪੰਜਾਬ ਦੇ ਨਾਲ ਖੜ੍ਹਨਾ ਚਾਹੀਦਾ। ਉਹ ਦਿੱਲੀ ਦੀ ਵਕਾਲਤ ਸ਼ੁਰੂ ਕਰਤੀ ਉਹਨਾਂ ਨੇ, ਉਹਨਾਂ ਨੇ ਦਿੱਲੀ ਦਾ ਪੱਖ ਲੈਣਾ ਸ਼ੁਰੂ ਕਰਤਾ ਅਤੇ ਆਪਸੀ ਮਿਹਣੋ ਮਿਹਣੀ ਸ਼ੁਰੂ ਹੋ ਗਏ। ਮਤਲਬ ਇਹਦਾ ਫਾਇਦਾ ਕੇਂਦਰ ਨੂੰ ਹੋ ਗਿਆ, ਕੇਂਦਰ ਪੱਲਾ ਛਡਾ ਕੇ ਭੱਜ ਗਿਆ। ਅਤੇ ਜਦੋਂ ਕਿ ਪੰਜਾਬ ਦਾ ਇੱਕ ਆਵਾਜ਼, ਇੱਕ ਸੁਰ ਹੋਣਾ ਚਾਹੀਦਾ ਸੀ, ਇੱਕ ਜੁੱਟ ਹੋਣਾ ਚਾਹੀਦਾ ਸੀ ਉਹਦੇ ਲਈ। ਬਲਕਿ ਮੈਂ ਤਾਂ ਇਹ ਵੀ ਚਾਹੁੰਦਾ ਕਿ ਪ੍ਰਧਾਨ ਮੰਤਰੀ ਦੀ ਫੇਰੀ ਤੋਂ ਪਹਿਲਾਂ ਆਲ ਪਾਰਟੀ ਮੀਟਿੰਗ ਸੱਦਣੀ ਚਾਹੀਦੀ ਸੀ ਮੁੱਖ ਮੰਤਰੀ ਸਾਹਿਬ ਨੂੰ, ਅਤੇ ਆਲ ਪਾਰਟੀ ਡੈਲੀਗੇਸ਼ਨ ਪ੍ਰਧਾਨ ਮੰਤਰੀ ਨੂੰ ਇੱਥੇ ਆਇਆਂ ਨੂੰ ਮਿਲਾ ਦੇਣਾ ਚਾਹੀਦਾ ਸੀ। ਚਲੋ ਹੁਣ ਤਾਂ ਲੰਘ ਗਿਆ ਈਦ, ਪਿੱਛੋਂ ਚੰਦਾ ਫੂਕਣ ਦਾ ਕੋਈ ਫਾਇਦਾ ਨਹੀਂ, ਪਰ ਹੁਣ ਜੇ ਦਿੱਲੀ ਜਾ ਕੇ ਹੁਣ ਵੀ ਡੇਰੇ ਲਾਉਣ, ਹੁਣ ਵੀ ਮੈਂ ਸਮਝਦਾ ਕੁਛ ਨਾ ਕੁਛ ਪੰਜਾਬ ਦਾ ਬਚਾਇਆ ਜਾ ਸਕਦਾ, ਨਹੀਂ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਕਰਾਉਣਗੇ। ਇਹ ਮਿਹਣੋ ਮਿਹਣੀ ਚਿੱਕੜ ਉਛਾਲੀ ਨਾਲ ਕੁਛ ਨਹੀਂ ਪੰਜਾਬ ਨੂੰ ਮਿਲਣਾ।
ਤੁਸੀਂ ਕੋਈ ਕੋਸ਼ਿਸ਼ ਕਰੋਗੇ ਆਪਣੇ ਲੈਵਲ ਤੇ ਕੋਈ ਪ੍ਰਧਾਨ ਮੰਤਰੀ ਤੋਂ ਸਮਾਂ ਮੰਗਿਆ ਜਾਵੇ, ਅਕਾਲੀ ਦਲ ਦੇ ਵੱਲੋਂ ਕੋਈ ਮੀਟਿੰਗ ਕਰ ਲਈ ਜਾਵੇ?
ਦੇਖੋ, ਪਹਿਲਾ ਹੱਕ ਤਾਂ ਹੈ ਸਰਕਾਰ ਦਾ, ਜ਼ਿੰਮੇਵਾਰੀ ਵੀ ਆ, ਹੱਕ ਵੀ ਆ, ਸਰਕਾਰ ਨੂੰ ਲੀਡ ਕਰਨਾ ਚਾਹੀਦਾ। ਅਦਰਵਾਈਜ਼ ਮੈਂ ਸਮਝਦਾ ਰਾਸ਼ਟਰੀ ਪਾਰਟੀ ਬੀਜੇਪੀ ਆ, ਉਹਨਾਂ ਦਾ ਰਾਜ ਆ, ਉਹ ਵੀ ਕੋਸ਼ਿਸ਼ ਕਰਨ। ਜੇ ਉਹਨਾਂ ਨੇ ਵੀ ਨਾ ਕੀਤਾ ਤਾਂ ਅਸੀਂ ਆਪਣੀ ਤਾਂ ਕਰਾਂਗੇ ਹੀ ਕਰਾਂਗੇ। ਅਸੀਂ ਤਾਂ ਹੁਣ ਵੀ ਗਵਰਨਰ ਸਾਹਿਬ ਨੂੰ ਕਹਿ ਕੇ ਆਏ ਹਾਂ ਵੀ ਤੁਸੀਂ ਲੀਡ ਕਰੋ, ਤੁਸੀਂ ਕੇਂਦਰ ਦੇ ਕੋਲ ਪੱਖ ਰੱਖੋ। ਜੇ ਮੁੱਖ ਮੰਤਰੀ ਸਾਹਿਬ ਨਹੀਂ ਰੱਖਦੇ ਤੇ ਕੋਈ ਨਾ ਕੋਈ ਕੋਸ਼ਿਸ਼ ਕਰਕੇ ਪੰਜਾਬ ਦੀ ਅਸਲੀ ਦਰਦ, ਅਸਲੀ ਪੀੜਾ ਜਿਹੜੀ ਆ ਉਹ ਦੱਸਣ ਦੀ ਲੋੜ ਆ, ਕਿਉਂਕਿ ਕੁਦਰਤੀ ਆਫਤਾਂ ਦੇਖੋ ਸਾਰੇ ਦੇਸ਼ 'ਚ ਨੇ, ਪਰ ਪੰਜਾਬ ਦੇ ਵਿੱਚ ਤੁਹਾਨੂੰ ਦੱਸਦਾ, ਮੈਂ ਤਾਂ ਰਿਹਾ ਐਮਪੀ, ਮੈਨੂੰ ਪਤਾ ਤੇ ਬਿਹਾਰ ਵਰਗੇ ਸੂਬਿਆਂ ਦੇ ਵਿੱਚ, ਮੈਂ ਕਿਸੇ ਦੀ ਨਿੰਦਾ ਨਹੀਂ ਕਰਨੀ ਚਾਹੁੰਦਾ, ਪਰ ਇੱਕ ਗੱਲ ਆ ਵੀ ਬਿਹਾਰ ਵਰਗੇ ਸੂਬਿਆਂ ਵਿੱਚ, ਹੋਰ ਸੂਬਿਆਂ ਵਿੱਚ ਤਾਂ ਖਰਚਾ ਹੀ ਨਹੀਂ ਆਉਂਦਾ। ਹਰਿਆਣਾ ਤੇ ਪੰਜਾਬ ਐਸੇ ਸੂਬੇ ਨੇ ਜਿੱਥੇ ਜਿੰਨੀ ਆਮਦਨ ਖੇਤ ਚੋਂ ਨਿਕਲਦੀ ਆ, ਉਦੋਂ 80% ਉਹਦਾ ਖਰਚਾ ਪਹਿਲਾਂ ਕਰ ਦਿੰਦਾ ਪੰਜਾਬ 'ਚ। ਹੁਣ 25-30 ਹਜ਼ਾਰ ਪਰ ਏਕੜ ਪਿੱਛੇ ਝੋਨੇ 'ਤੇ ਖਰਚਾ ਹੋਇਆ ਕਿਸਾਨ ਦਾ, 30,000 ਰੁਪਏ ਪਰ ਏਕੜ ਤੱਕ, ਤੇ 40-50 ਹਜ਼ਾਰ ਦਾ ਜਿਹੜਾ ਝੋਨਾ ਨਿਕਲਣਾ ਸੀ ਉਹ ਖਰਚਾ ਤਾਂ ਸਾਰਾ ਹੋ ਗਿਆ। ਤੇ ਬਾਕੀ ਸੂਬਿਆਂ ਵਿੱਚ ਤਾਂ ਖਰਚਾ ਹੁੰਦਾ ਹੀ ਨਹੀਂ, ਤੇ ਉਹ ਜਿਹੜਾ ਵੀ ਰਿਲੀਫ ਮਿਲਦਾ ਉਹ ਉਹਨਾਂ ਨੂੰ ਫਾਇਦੇ ਹੀ ਫਾਇਦੇ ਤਾਂ। ਬਲਕਿ ਬਿਹਾਰ ਵਰਗੇ ਸੂਬੇ 'ਚ ਤਾਂ ਲੋਕ ਨਾਅਰਾ ਲਾਉਂਦੇ ਨੇ, ਇੱਕ ਫਸਲ ਰਿਲੀਫ ਦੀ, ਇੱਕ ਖਰੀਫ ਦੀ। ਸਾਡਾ ਤਾਂ ਸਾਰਾ ਖਰਚਾ ਹੋ ਗਿਆ, ਸਾਰੀ ਫਸਲ ਤਿਆਰ ਹੋ ਗਈ, ਤੇ ਹੁਣ ਤਾਂ ਵਿਸ਼ੇਸ਼ ਮਦਦ ਦੀ ਲੋੜ ਸੀ। ਹੁਣ ਤਾਂ ਜਿਹੜੀਆਂ ਸ਼ਰਤਾਂ ਨੇ ਉਹ ਵੀ ਨਰਮ ਕਰਨ ਦੀ ਲੋੜ ਸੀ। ਦੂਜਾ ਸਾਨੂੰ ਇੰਟਰਨੈਸ਼ਨਲ ਸਰਹੱਦ ਹੋਣ ਕਰਕੇ ਇੱਥੇ ਵੀ ਰੁਕਾਵਟ ਖੜ੍ਹੀ ਹੋ ਜਾਂਦੀ ਹੈ। ਪਾਕਿਸਤਾਨ ਵਾਲੇ ਕਈ ਵਾਰੀ ਪਾਣੀ ਰੋਕ ਦਿੰਦੇ ਆ ਰਾਵੀ ਦਾ, ਉਹ ਵੀ ਰੁਕਾਵਟ ਖੜ੍ਹੀ ਹੋ ਜਾਂਦੀ ਹੈ। ਤੀਜੀ ਸਾਨੂੰ ਆਹ ਜਿਹੜੇ ਹਿੱਲ ਏਰੀਆਜ਼ ਨੇ, ਉੱਪਰਲੀਆਂ ਸਟੇਟਾਂ ਨੇ, ਉਹਨਾਂ ਦੀ ਮਾਰ ਵੀ ਸਾਨੂੰ ਝੱਲਣੀ ਪੈਂਦੀ ਆ। ਉਹਨਾਂ ਦੀ ਮਿੱਟੀ ਖੁਰ ਕੇ ਵੀ ਸਾਡੇ ਖੇਤਾਂ 'ਚ ਆਉਂਦੀ ਆ, ਉਹਨਾਂ ਦੇ ਕੈਮੀਕਲ ਘੁਰ ਕੇ ਵੀ ਸਾਡੇ ਖੇਤਾਂ 'ਚ ਆਉਂਦੇ ਨੇ। ਇਸ ਲਈ ਪੰਜਾਬ ਤਾਂ ਕਈ ਪਾਸੇ ਤੋਂ ਮਾਰ ਝੱਲ ਰਿਹਾ ਤੇ ਪੰਜਾਬ ਦਾ ਵਿਸ਼ੇਸ਼ ਕੇਸ ਬਣਦਾ। ਸੋ ਇਸੇ ਕਰਕੇ ਅਸੀਂ ਕਹਿੰਦੇ ਹਾਂ ਵੀ ਪੰਜਾਬ ਦਾ ਦਰਦ ਜਿਹੜਾ ਹੈ ਕੇਂਦਰ ਨੂੰ ਵਿਸ਼ੇਸ਼ ਤੌਰ 'ਤੇ ਸੁਣਨਾ ਚਾਹੀਦਾ, ਵਿਸ਼ੇਸ਼ ਪੈਕੇਜ ਦੇਣ ਦੀ ਲੋੜ ਆ। ਹੁਣ 1500 ਕਰੋੜ ਰੁਪਈਆ ਹਿਮਾਚਲ ਨੂੰ ਦੇਤਾ ਤੇ 1600 ਪੰਜਾਬ ਨੂੰ ਦੇਤਾ, ਤੇ ਕੀ ਫਰਕ ਰੱਖਿਆ ਪੰਜਾਬ ਤੇ ਹਿਮਾਚਲ ਦਾ? ਤੇ ਫਰਕ ਜੇ ਦੇਖੀਏ ਤਾਂ ਕਿੰਨਾ ਜ਼ਿਆਦਾ ਬਾਕੀ। ਸੋ ਇਸ ਕਰਕੇ ਅਸੀਂ ਕਿਹਾ ਵੀ ਇਹ ਪੰਜਾਬ ਦਾ ਦਰਦ ਸਹੀ ਮਾਇਨਿਆਂ ਵਿੱਚ ਸਾਂਝੇ ਤੌਰ 'ਤੇ ਰੱਖਿਆ ਜਾ ਸਕਦਾ। ਜਿਹੜੀ ਅਸੀਂ ਇੱਕ ਦੂਜੇ ਨਾਲ ਇਲਜ਼ਾਮਬਾਜ਼ੀ ਦੇ ਚੱਕਰ 'ਚ ਫਸ ਗਏ, ਉਹਦਾ ਨੁਕਸਾਨ ਹੋਇਆ ਸਾਨੂੰ।
ਦੇਖੋ, ਇੱਕ
ਪਰਮਿੰਦਰ ਜੀ, ਤੁਸੀਂ ਵਿੱਤ ਮੰਤਰੀ ਰਹੇ ਹੋ, ਐਸਡੀਆਰਐਫ ਫੰਡ ਦਾ ਕੀ ਇਸ਼ੂ ਹੁੰਦਾ ਹੈ, ਕਿਵੇਂ ਖਰਚਿਆ ਜਾਂਦਾ ਹੈ?
ਉਹਦਾ।
ਕਹਿੰਦੇ ਕਿ ਉਹਦਾ ਵਿਆਜ ਬਾਅਦ ਚ ਉਤਾਰਨਾ ਪੈਂਦਾ, ਪੂਰਾ ਇਸ਼ੂ ਦੱਸੋ ਥੋੜਾ ਜਿਹਾ ਸਰ, ਥੋੜਾ ਸੈਂਟਰ ਕਰ।
ਦੇਖੋ, ਗੱਲ ਇਹ ਹੈ ਵੀ ਇਹ ਵਿਆਜ ਵਾਲੀ ਮੈਂ ਇੱਧਰ ਕਰ। ਪਹਿਲੀ ਗੱਲ ਤਾਂ ਜਿਹੜਾ SDRF ਹੈ, ਇਹ ਜਿਹੜਾ ਹੈ ਵਿੱਤ ਕਮਿਸ਼ਨ ਵੱਲੋਂ ਐਲਾਨ ਕੀਤਾ ਜਾਂਦਾ ਵੀ ਹਰ 5 ਸਾਲ ਲਈ ਕਿੰਨਾ ਪੈਸਾ NDRF ਤੇ SDRF ਦਿੱਤਾ ਜਾਊਗਾ। ਉਹ ਸਾਰੇ ਸਟੇਟਸ ਨੂੰ ਵੰਡ ਦਿੱਤਾ ਜਾਂਦਾ, ਉਹ ਸਟੇਟ ਦੇ ਖਜ਼ਾਨੇ 'ਚ ਰਹਿੰਦਾ। ਉਹ ਜਦ ਕੋਈ ਕੁਦਰਤੀ ਆਪਦਾ ਆਉਂਦੀ ਹੈ ਤਾਂ ਸੂਬਾ ਤਾਂ ਕਿ ਮੌਕੇ ਤੇ ਉਹਨੂੰ ਜਲਦੀ ਤੋਂ ਜਲਦੀ ਖਰਚ ਸਕੇ, ਕਿਉਂਕਿ ਅਦਰਵਾਈਜ਼ ਤਾਂ ਸਰਕਾਰਾਂ ਦੇ ਵਿੱਚ ਕੇਂਦਰ ਚੋਂ ਆਉਂਦੇ, ਪੰਜਾਬ ਸਰਕਾਰ ਤੋਂ ਐਲੋਕੇਸ਼ਨ ਦੇ ਸਮਾਂ ਲੱਗ ਜਾਂਦਾ। ਸੋ ਇੱਕ ਐਮਰਜੈਂਸੀ ਫੰਡ ਹੁੰਦਾ ਇਹ, ਤੇ ਇਹਦਾ ਸਟੇਟ ਜਿਹੜੇ ਮਾਪਦੰਡ ਨੇ ਉਹਦੇ ਮੁਤਾਬਕ ਇਮੀਡੀਏਟਲੀ ਖਰਚ ਸਕਦੀ ਹੈ, ਤੇ ਜਿੰਨਾ ਖਰਚ ਕੇ ਇਹਦਾ UC ਭੇਜ ਦਿੰਦੇ ਆ, ਓਨਾ ਪੈਸਾ ਫਿਰ ਇਹ ਇੱਕ ਰਿਵੋਲਵਿੰਗ ਫੰਡ ਹੁੰਦਾ, ਓਨਾ ਪੈਸਾ ਫਿਰ ਸਟੇਟ ਦੇ ਵਿੱਚ ਆ ਜਾਂਦਾ। ਸੋ ਇਹਦੇ ਵਿੱਚ ਮੈਂ ਸਮਝਦਾ ਪੰਜਾਬ ਸਰਕਾਰ ਨੂੰ ਇਹਦਾ ਵੱਧ ਤੋਂ ਵੱਧ ਲਾਹਾ ਲੈਣਾ ਚਾਹੀਦਾ। ਪਰ ਇੱਕ ਗੱਲ ਮੈਂ ਜ਼ਰੂਰ ਕਹਾਂਗਾ ਵੀ ਕੇਂਦਰ ਸਰਕਾਰ ਨੂੰ ਇਹਦੇ ਵਾਸਤੇ ਐਲੋਕੇਸ਼ਨ ਜਿਹੜੀ ਹੈ, ਜਿਹੜੇ ਮਾਪਦੰਡ ਨੇ ਉਹ ਨਰਮ ਕਰਨੇ ਚਾਹੀਦੇ ਨੇ। ਜਿਵੇਂ ਕੇਂਦਰ ਦਾ ਜਿੰਨੀ ਫਸਲ ਮਰਨ ਦਾ ਉਹ ਹੈ 16,000 ਹੈ, ਉਹ ਬਹੁਤ ਘੱਟ ਹੈ। ਪੂਰੀ ਫਸਲ ਜੇ ਡਿਸਟਰੋਏ ਹੁੰਦੀ ਹੈ ਤਾਂ ਉਹਨੂੰ ਵਧਾਉਣਾ ਚਾਹੀਦਾ। ਤੇ ਤੀਜੀ ਗੱਲ ਇੱਕ ਹੋਰ ਜਿਹੜੀ ਅੱਜ ਪੰਜਾਬ ਦੇ ਲੋਕਾਂ, ਜਿਹੜੀ ਕੇਂਦਰ ਨੂੰ ਧਿਆਨ ਵਿੱਚ ਰੱਖਣ ਦੀ ਲੋੜ ਹੈ ਕਿ ਪੰਜਾਬ ਦੇ ਲੋਕਾਂ 'ਚ ਇਸ ਗੱਲ ਦਾ ਬਹੁਤ ਵੱਡਾ ਰੋਸ ਹੈ ਕਿ ਸਾਨੂੰ ਸਾਡਾ ਜੋ ਬਣਦਾ ਹੱਕ ਸੀ, ਪੰਜਾਬ ਦੇ ਲੋਕਾਂ ਦਾ ਜੋ ਨੁਕਸਾਨ ਹੋਇਆ, ਉਹਦੀ ਭਰਪਾਈ ਕੇਂਦਰ ਨੂੰ ਕਰਨੀ ਚਾਹੀਦੀ ਹੈ, ਜਿਹੜੀ ਨਹੀਂ ਕਰ ਰਹੀ। ਜਦ ਤਾਂ ਪਾਣੀ ਲੋੜ ਹੁੰਦੀ ਹੈ ਪੰਜਾਬ ਨੂੰ, ਉਦੋਂ ਤਾਂ ਪੰਜਾਬ ਨੂੰ ਪਾਣੀ ਮਿਲਦਾ ਨਹੀਂ। ਉਦੋਂ ਤਾਂ ਹਰਿਆਣਾ ਵੀ ਕਹਿੰਦਾ, ਰਾਜਸਥਾਨ ਵੀ ਕਹਿੰਦਾ ਸਾਨੂੰ ਪਾਣੀ ਦਿਓ। ਤੇ ਹੁਣ ਜਦ ਮਾਰ ਹੈ ਉਹ ਇਕੱਲਾ ਪੰਜਾਬ ਝੱਲ ਰਿਹਾ, ਉਦੋਂ ਕੋਈ ਪੰਜਾਬ ਦੇ ਨਾਲ ਨਹੀਂ ਖੜਾ। ਕੇਂਦਰ ਸਰਕਾਰ ਜਿਹੜੀ ਹੈ ਇਸ ਮੌਕੇ ਤੇ ਜਿਹੜਾ ਕੇਂਦਰ ਸਰਕਾਰ ਨੂੰ ਸਾਰਾ ਭਾਰ ਜਿਹੜਾ ਚੱਕਣਾ ਚਾਹੀਦਾ ਨੁਕਸਾਨ ਦਾ। ਤੇ ਪੰਜਾਬ ਇੱਕ ਬੜਾ ਸੈਂਸਿਟਿਵ ਸਟੇਟ ਹੈ। ਇੱਥੇ ਜਿਹੜੀ ਹੈ ਅੱਜ ਲੋਕਾਂ ਦੀਆਂ ਜਿਸ ਤਰੀਕੇ ਦੇ ਨਾਲ ਭਾਵਨਾਵਾਂ ਨੇ, ਉਹਦਾ ਕਦਰ ਕਰਨੀ ਚਾਹੀਦੀ ਹੈ। ਪੰਜਾਬ ਨੇ ਹਰ ਪੱਧਰ ਤੇ, ਚਾਹੇ ਦੇਸ਼ ਦੀ ਰੱਖਿਆ ਵਾਸਤੇ, ਜਿਹੜੀ ਹੈ ਫੂਡ ਸਿਕਿਉਰਿਟੀ ਵਾਸਤੇ, ਹਰ ਚੀਜ਼ ਪੰਜਾਬ ਨੇ ਆਪਦਾ ਮੋਹਰੀ ਰੋਲ ਅਦਾ ਕੀਤਾ। ਪੰਜਾਬ ਨੂੰ ਤੁਸੀਂ ਦੂਜੇ ਸੂਬਿਆਂ ਨਾਲ ਨਹੀਂ ਜੋੜ ਕੇ ਦੇਖ ਸਕਦੇ। ਪੰਜਾਬ ਦੀ ਫਸਲ ਦੀ ਆਊਟਪੁੱਟ ਵੀ ਜ਼ਿਆਦਾ ਹੈ। ਪੰਜਾਬ 'ਚ ਕਿਸਾਨ ਦਾ ਖਰਚਾ ਫਸਲ ਨੂੰ ਜਿਹੜਾ ਹੈ ਬੀਜਣ 'ਚ, ਸਾਂਭਣ 'ਚ ਜ਼ਿਆਦਾ ਲੱਗਦਾ। ਸੋ ਉਸ ਮਾਪਦੰਡ ਦੇ ਨਾਲ ਪੰਜਾਬ ਨੂੰ ਜਿਹੜਾ ਮੁਆਵਜ਼ਾ ਵੀ ਜਿਹੜਾ ਵੱਧ ਮਿਲਣਾ ਚਾਹੀਦਾ ਤੇ ਜਿਹੜੇ ਸਟੇਟ ਸਪੈਸੀਫਿਕ ਕੁਛ ਜਿਹੜੇ ਮਾਪਦੰਡ ਨੇ, ਇਹਨਾਂ ਨੂੰ ਤੈਅ ਕਰਨੇ ਚਾਹੀਦੇ ਨੇ। ਸੋ ਇਸ ਲਈ ਅਸੀਂ ਇਹ ਮੁੱਦਿਆਂ ਤੇ ਵੀ ਗੱਲ ਕੀਤੀ ਹੈ। ਪਰ ਜਿਹੜਾ ਦੂਜਾ ਮੁੱਦਾ, ਮੈਂ ਗਵਰਨਰ ਸਾਹਿਬ ਦਾ ਇਸ ਗੱਲ ਲਈ ਧੰਨਵਾਦ ਕਰਦਾ ਵੀ ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਹਰਿਆਣਾ ਤੇ ਪੰਜਾਬ ਦੇ ਦੋਨਾਂ ਦੇ ਮੁੱਖ ਮੰਤਰੀਆਂ ਨੂੰ ਅਸੀਂ ਬੁਲਾ ਕੇ ਜਿਹੜਾ ਘੱਗਰ ਦਾ ਮਸਲਾ ਹੈ ਉਹਨੂੰ ਹੱਲ ਕਰਨ ਲਈ ਜਿਹੜਾ ਕਹਿੰਦੇ ਮੈਂ ਖੁਦ ਨਿੱਜੀ ਤੌਰ ਤੇ ਇੰਟਰਸਟ ਲੈ ਕੇ ਅਸੀਂ ਯਤਨ ਕਰਾਂਗੇ। ਸੋ ਆਸ ਕਰਦੇ ਹਾਂ ਵੀ ਇਹ ਜਿਹੜਾ ਮਸਲਾ ਖਾਸ ਤੌਰ ਤੇ ਪਟਿਆਲਾ ਸੰਗਰੂਰ ਜ਼ਿਲ੍ਹੇ ਦਾ ਬੜਾ ਲੰਬਾ ਸਮੇਂ ਤੋਂ ਚੱਲ ਰਿਹਾ, ਕੁਝ ਮਾਨਸਾ ਜ਼ਿਲ੍ਹਾ ਵੀ ਇਹਦੇ ਨਾਲ ਪ੍ਰਭਾਵਿਤ ਹੈ, ਇਹ ਮਸਲਾ ਵੀ ਹੱਲ ਹੋਏਗਾ। ਤੇ ਇਹਦੇ ਨਾਲ ਨਾਲ ਕਿਉਂਕਿ ਗਵਰਨਰ ਸਾਹਿਬ ਰਿਪਰੈਜ਼ੈਂਟੇਟਿਵ ਨੇ ਸੈਂਟਰ ਦੇ ਪੰਜਾਬ ਦੇ ਵਿੱਚ, ਤੇ ਉਹ ਪੰਜਾਬ ਦੇ ਕਿਸਾਨਾਂ ਦੀ ਹੜ੍ਹ ਦੇ ਨੁਕਸਾਨ ਦੀ ਕਿਉਂਕਿ ਦੌਰਾ ਵੀ ਕਰਕੇ ਆਏ ਨੇ, ਉਹ ਭਾਵਨਾ ਵੀ ਪੰਜਾਬ ਦੇ ਲੋਕਾਂ ਦੀ ਕੇਂਦਰ ਤੱਕ ਰੱਖ ਕੇ ਪੰਜਾਬ ਨੂੰ ਜਿਹੜਾ ਬਣਦਾ ਹੱਕ ਹੈ ਪੰਜਾਬ ਦਾ, ਉਹ ਕੇਂਦਰ ਤੋਂ ਦਵਾਉਣਗੇ।
ਸੁਪਰੀਮ ਕੋਰਟ ਨੇ ਕਿਹਾ ਕਿ ਭਾਈ ਜਿਹੜੇ ਕਿਸਾਨ ਪਰਾਲੀ ਨੂੰ ਅੱਗ ਲਾਉਣਗੇ, ਉਹਨਾਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈਗੀ, ਉਹਨਾਂ ਤੇ ਐਕਸ਼ਨ ਹੋਣਾ ਚਾਹੀਦਾ। ਇੱਕ ਪਾਸੇ ਤਾਂ ਹੜ੍ਹਾਂ ਤੋਂ ਆਪਾਂ ਬਚ ਰਹੇ ਹਾਂ, ਰਿਕਵਰੀ ਕਰ ਰਹੇ ਹਾਂ, ਦੂਜੇ ਪਾਸੇ ਇਹ ਬਿਆਨ ਆਉਣਾ।
ਦੇਖੋ, ਮੈਂ ਇਹ ਸਮਝਦਾ ਕਿ ਤੁਸੀਂ ਕਿਸਾਨ ਕੋਈ ਖੁਸ਼ ਹੋ ਕੇ ਨਹੀਂ ਪਰਾਲੀ ਨੂੰ ਮਚਾਉਂਦਾ, ਇਹ ਤਾਂ ਮਜਬੂਰੀ ਬਸ ਜਦ ਕੋਈ ਆਲਟਰਨੇਟਿਵ ਨਹੀਂ ਕੋਈ। ਇਹਨਾਂ ਨੇ ਕਿਹਾ ਸੀ ਅਸੀਂ ਸਬਸਿਡਾਈਜ਼ ਕਰਾਂਗੇ ਮਸ਼ੀਨਰੀ, ਉਹ ਵੀ ਕਿੰਨੀ ਪੂਰੀ ਸਬਸਿਡੀ ਨਹੀਂ ਆਈ, ਹਰ ਕਿਸੇ ਨੂੰ ਨਹੀਂ ਦਿੱਤੀ ਇਹਨਾਂ ਨੇ। ਫਿਰ ਇਹਨਾਂ ਨੇ ਕਿਹਾ ਅਸੀਂ ਮੁਆਵਜ਼ਾ ਦੇਵਾਂਗੇ, ਪੰਜਾਬ ਸਰਕਾਰ ਦੇਊ, ਕੇਂਦਰ ਮਿਲ ਕੇ ਮੁਆਵਜ਼ਾ ਦੇਣਗੇ, ਜਿਹੜੇ ਕਿਸਾਨ ਨਹੀਂ ਅੱਗ ਲਾਊਗਾ, ਉਹ ਵੀ ਨਹੀਂ ਦਿੱਤਾ ਕਿਸੇ ਨੂੰ। ਫਿਰ ਹਰ ਜਗ੍ਹਾ ਤੇ ਜੇ ਅਸੀਂ ਕਿਸਾਨ ਦੇ ਜਿਹੜੀ ਜ਼ਿੰਮੇਵਾਰੀਆਂ ਸਰਕਾਰਾਂ ਦੀਆਂ, ਉਹ ਸੁਪਰੀਮ ਕੋਰਟ ਨੂੰ ਸਰਕਾਰ ਤੇ ਪਾਉਣੀ ਚਾਹੀਦੀ ਹੈ, ਨਾ ਕਿ ਕਿਸਾਨਾਂ ਤੇ। ਤੇ ਮੈਂ ਸਮਝਦਾ ਇਹਦੇ ਵਾਸਤੇ ਸਰਕਾਰਾਂ ਜ਼ਿੰਮੇਵਾਰ ਨੇ। ਸਰਕਾਰਾਂ ਨੇ ਨਾ ਤਾਂ ਇਨਫਰਾਸਟ੍ਰਕਚਰ ਤਿਆਰ ਕੀਤਾ, ਤੇ ਨਾ ਹੀ ਕਿਸਾਨਾਂ ਦੀ ਮਦਦ ਕੀਤੀ ਹੈ ਇਸ ਮਸਲੇ 'ਚ। ਜੇ ਮਦਦ ਕੀਤੀ ਹੁੰਦੀ, ਕਿਸਾਨ ਨੂੰ ਸਾਰਾ ਜਾਣਦਾ ਵੀ ਇਹਦਾ ਨੁਕਸਾਨ ਧੂਏ ਦਾ ਮੇਰਾ ਹੋ ਰਿਹਾ, ਕਿਸਾਨ ਦਾ ਆਪਦਾ ਨੁਕਸਾਨ ਹੋ ਰਿਹਾ, ਕਿਸਾਨ ਦੇ ਪਰਿਵਾਰ ਦਾ ਨੁਕਸਾਨ ਹੋ ਰਿਹਾ, ਉਹ ਕਿਉਂ ਮਚਾਊਗਾ? ਇਹ ਤਾਂ ਮਜਬੂਰੀ ਬਸ ਇਹ ਸਾਰਾ ਕੁਝ ਕਰਨਾ ਪੈ ਰਿਹਾ ਤੇ ਸਰਕਾਰ ਨੂੰ ਮੁਆਵਜ਼ਾ ਦੇਣਾ ਚਾਹੀਦਾ। ਸਮਾਂ ਸੁਪਰੀਮ ਕੋਰਟ ਨੂੰ ਅਸੀਂ ਬੇਨਤੀ ਕਰਾਂਗੇ, ਉਹ ਸੈਂਟਰ ਨੂੰ ਤੇ ਸਟੇਟਾਂ ਨੂੰ ਆਦੇਸ਼ ਕਰਨ ਵੀ ਕਿਸਾਨਾਂ ਦਾ ਜੋ ਬਣਦਾ ਮੁਆਵਜ਼ਾ ਹੈ ਉਹ ਦਿੱਤਾ ਜਾਵੇ।
ਜਿਹੜੀ ਮਸ਼ੀਨਰੀ 'ਚ ਸਬਸਿਡੀ ਸੀ, ਉਹਦੇ 'ਚ ਬੜੀ ਵੱਡੀ ਘਪਲੇਬਾਜ਼ੀ ਹੋਈ ਆ, ਉਹਦੀ ਜਾਂਚ ਕਰਨ ਸੁਪਰੀਮ ਕੋਰਟ ਵਾਲੇ, ਦੱਸਣ ਵੀ ਕਿੰਨਾ ਕਰੋੜਾਂ ਰੁਪਈਆ ਹੋਈ।
ਬੰਦ ਹੀ ਹੁਣ ਤਾਂ ਕਿੰਨੇ ਚਿਰ ਤੋਂ ਤਾਂ ਸਬਸਿਡੀ ਨਹੀਂ ਮਿਲੀ।
ਇੱਕ ਚੈੱਕ ਡੈਮ ਵਾਲਾ ਮਸਲਾ ਵੀ ਗਵਰਨਰ ਸਾਹਿਬ ਕਹਿੰਦੇ ਮੈਂ ਲੈ ਕੇ ਜਾਊਂ এনवायरमेंਟ ਮੰਤਰੀ ਕੋਲ।
ਇੱਕ ਵਿੱਤ ਮੰਤਰੀ ਕਹਿ ਰਹੇ ਨੇ, ਕਹਿੰਦੇ ਜੀ ਜਿੰਨਾ ਫੰਡ ਅਸੀਂ ਇਹਦੇ ਚੋਂ ਖਰਚਾਂਗੇ ਐਸਡੀਆਰਐਫ ਦਾ, ਸਾਨੂੰ ਉਹਦਾ ਵਿਆਜ ਭਰਨਾ ਪੈਂਦਾ। ਕੋਈ ਇਦਾਂ ਦੀ ਗੱਲਬਾਤ ਹੈ ਕਿ
ਨਹੀਂ, ਵਿਆਜ ਵਾਲਾ ਕੋਈ ਇਸ ਚੀਜ਼ 'ਚ ਗੱਲ ਨਹੀਂ ਹੈਗੀ। ਜਿਹੜਾ ਪੈਸਾ ਹੈ, ਮੈਂ ਦੱਸਦਾ ਤੁਹਾਨੂੰ, ਇਹ SDRF ਤੁਹਾਡੇ ਫੰਡ 'ਚ ਪਿਆ ਹੈਗਾ। ਹੁਣ ਜੇ ਇਹਨਾਂ ਨੇ ਕਿਸੇ ਹੋਰ ਕੰਮ ਲਈ ਵਰਤ ਲਿਆ, ਉਹਦੇ ਵਿਆਜ ਦੇਣਾ ਪਊਗਾ, ਪਏ ਤੇ ਦਾ ਵਿਆਜ ਇਹਨਾਂ ਨੂੰ ਮਿਲੂ ਉਲਟਾ।
ਨਹੀਂ? ਨਹੀਂ, ਕਹਿੰਦੇ ਜਿਹੜਾ ਖਰਚ ਕਰ ਲੈਣੇ ਜੀ ਅਸੀਂ ਕਹਿੰਦੇ।
ਫਿਰ ਹੋਰ ਪਾਸੇ ਕਿਉਂ ਖਰਚਦੇ ਨੇ?
ਨਹੀਂ,
ਮੇਰੀ ਗੱਲ ਸੁਣੋ, ਉਸ ਦਾ ਮਤਲਬ ਇਹ ਮੰਨਦੇ ਨਹੀਂ ਵੀ ਅਸੀਂ ਹੋਰ ਪਾਸੇ ਖਰਚ ਲਿਆ, ਸਾਨੂੰ ਵਿਆਜ ਦੇਣਾ ਪਊਗਾ। ਜਿਹੜਾ ਇਹ ਜਿਸ ਮਕਸਦ ਲਈ ਆਇਆ, ਜੋ ਉਸ ਵਾਸਤੇ ਖਰਚਣਗੇ ਫਿਰ ਤਾਂ ਕੋਈ ਵਿਆਜ ਨਹੀਂ ਹੈ। ਇਹਨੂੰ ਜੇ ਡਿਵਰਟ ਕਰਨਗੇ ਕਿਸੇ ਪਾਸੇ ਜਾਂ ਹੋਰ ਮਿਸਯੂਜ਼ ਕਰਨਗੇ, ਉਹਦੇ ਤਾਂ ਵਿਆਜ ਪੈਣਾ ਹੀ ਪੈਣਾ।
ਠੀਕ ਹੈ ਸਰ।
ਕਿਉਂਕਿ ਜਿਹੜਾ ਰਿਜ਼ਰਵ ਫੰਡ ਹੈ ਉਹਦੇ ਤੇ ਜਿਹੜਾ ਪੈਸਾ ਪਿਆ ਉਹਦੇ ਤੇ ਵਿਆਜ ਜੁੜਦਾ ਹੈਗਾ। ਉਹ ਵਿਆਜ ਬੈਂਕਾਂ ਦਿੰਦੀਆਂ ਨੇ, ਉਹ ਵਿਆਜ ਸ਼ੋਅ ਕਰਨਾ ਇਹਨਾਂ ਨੇ। ਜੇ ਵਰਤ ਲਿਆ, ਉਹ ਵਿਆਜ ਨਹੀਂ ਮਿਲ ਰਿਹਾ, ਉਹਦਾ ਨੁਕਸਾਨ ਫਿਰ ਇਹਨਾਂ ਨੇ ਪੰਜਾਬ ਸਰਕਾਰ ਨੂੰ ਕਹਿਣਾ ਹੈਗਾ ਵੀ ਤੁਸੀਂ ਦੱਸੋ ਪੈਸਾ ਵਿਆਜ ਬਣਦਾ ਸੀ, ਕਿੱਥੇ ਗਿਆ ਵਿਆਜ? ਸੋ ਉਹ ਇਸ਼ੂ ਹੈ।
ਇਹਨਾਂ ਦੇ ਇੱਕ ਅਧਿਕਾਰੀ ਦਾ ਕਹਿੰਦਾ ਲੋਨ ਆ, ਕਹਿੰਦਾ ਇਹ ਪਰ ਇਹ ਮਤਲਬ ਨਾ ਤਾਂ ਇਹ ਸਹੀ ਮਾਇਨੇ ਵਿੱਚ ਅਧਿਕਾਰੀ ਨਾ ਦੱਸਦੇ ਆ ਜਾਂ ਇਹ ਆਪ ਜਾਣਾ ਸਰਕਾਰ ਵਾਲੇ।
ਨਾਲ ਹੈਗਾ ਲੋਨ ਆ ਜੀ ਅਧਿਕਾਰੀ ਦਾ। ਠੀਕ
ਕਹਿੰਦਾ ਲੋਨ ਆ, ਲੋਨ ਦੱਸੀ ਜਾ ਰਿਹਾ। ਓਕੇ ਜੀ,
ਠੀਕ ਹੈ ਸਰ, thank
ਓਕੇ ਜੀ, ਚੰਗਾ ਜੀ, thank.
thank you, thank you. Sorry ਤੁਹਾਨੂੰ ਵੀ ਕਾਫੀ ਅੱਜ।